ਸਤਿ ਸ੍ਰੀ ਅਕਾਲ ਬਾਈ ਜੀ ਕਿਸਾਨ ਭਰਾਵਾਂ ਨੂੰ। ਬਾਈ ਜੀ, ਦੋ ਟਰੈਕਟਰ ਆਏ, ਆਪਾਂ ਚਲਾ ਕੇ ਦੇਖੇ ਅੱਜ, ਕਿਹੜਾ ਵੱਧ ਖਾਂਦਾ ਤੇਲ ਤੇ ਕਿਹੜਾ ਘੱਟ ਖਾਂਦਾ। ਆਹ ਹੈਗਾ 36 30 ਸਪੈਸ਼ਲ ਐਡੀਸ਼ਨ 4x4 ਤੇ ਆਹ ਹੈਗਾ Protek 855। ਇਹ ਵੀ ਨਵਾਂ 25 ਮਾਡਲ ਹੈ, ਥੋੜੇ ਥੋੜੇ ਚੱਲੇ ਹੋਏ ਆ ਦੋਨੇ ਟਰੈਕਟਰ। ਤੇ ਆਪਾਂ ਅੱਜ ਇਹ ਚਲਾ ਕੇ ਦੇਖਿਆ, ਅੱਧਾ ਅੱਧਾ ਘੰਟਾ ਤੇਲ ਪਾ ਕੇ ਦੇਖਿਆ ਇਹਨਾਂ 'ਚ ਵੀ ਕਿਹੜੇ ਨੇ ਵੱਧ ਖਾਦਾ, ਕਿਹੜੇ ਨੇ ਘੱਟ ਖਾਦਾ। ਤੇ ਤੁਹਾਨੂੰ ਮਿਲਾਉਣੇ ਆ, ਦੱਸਦੇ ਆ ਵੀ ਆਪਾਂ ਕਿਹੜੇ ਨੇ ਕਿੰਨਾ ਖਾਦਾ। ਬਾਈ ਸਤਿ ਸ੍ਰੀ ਅਕਾਲ, ਪਹਿਲਾਂ ਤਾਂ ਸਾਰਿਆਂ ਨੂੰ ਦੱਸੋ।
ਕਾਲ ਬਾਈ ਜੀ।
ਤੇ ਕਿਹੜਾ ਪਿੰਡ ਆ ਤੁਹਾਡਾ?
ਜੱਜਲੀ ਆ ਬਾਈ ਜੀ।
ਠੀਕ ਹੈ। ਤੇ ਬਾਈ ਜੀ ਤੁਸੀਂ ਟਰੈਕਟਰ ਚਲਾ ਕੇ ਦੇਖਿਆ ਦੋਨੇ, ਕੀ ਫਰਕ ਰਿਹਾ ਇਹਨਾਂ 'ਚ?
ਦੋਨੇ ਤਕਰੀਬਨ ਬਰਾਬਰ ਹੀ ਆ ਬਾਈ। ਉਹਨੇ ਮਤਲਬ 24 ਗੇੜੇ ਲਾਏ ਅੱਧੇ ਘੰਟੇ 'ਚ।
ਕਿਹੜੇ ਨੇ? ਉਧਰ।
Protek ਨੇ, Swaraj ਨੇ।
ਅੱਛਾ, Protek ਨੇ 24 ਗੇੜੇ ਲਾਏ ਆ।
ਹਾਂ, ਉਹ ਤੇਲ ਦੋ ਬੋਤਲਾਂ ਪਾਈਆਂ ਸੀ ਮਿਣ ਕੇ ਸੀ, ਉਹ ਪੂਰੀਆਂ ਦੋ ਖਾ ਗਿਆ।
ਅੱਛਾ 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 ਅੱਛਾ।
ਇਹ ਡੇਢ ਕੁ ਦੇ ਲਗਭਗ ਖਾਧੀ ਹੈ, ਪੌਣੇ ਕੁ ਦੋ, ਪੌਣੇ ਕੁ ਦੋ।
ਇਹਨੇ 20 ਗੇੜਿਆਂ 'ਚ।
ਇਹਨੇ 20 ਗੇੜੇ ਲਾਏ ਆ।
ਅੱਧਾ ਲੀਟਰ ਘੰਟੇ ਦਾ ਘੱਟ ਖਾਂਦਾ।
ਹਾਂ,
ਤੇ ਇਹਦੇ ਮੁਤਾਬਕ ਹੁਣ ਤੁਸੀਂ ਕਿਹੜਾ ਟਰੈਕਟਰ ਘੱਟ ਖਾਂਦਾ ਤੇਲ?
ਦੇਖੋ ਬਰਾਬਰ ਹੀ ਮੰਨਦੇ ਆ ਅਸੀਂ, ਬਰਾਬਰ ਹੀ ਮੰਨਦੇ ਆ।
ਇੱਕੋ ਜਿਹਾ ਖਾਂਦਾ?
ਹਾਂ, ਇੱਕੋ ਜਿਹਾ ਹੀ ਖਾਧਾ। ਗੇੜੇ ਵੀ 4 ਵੱਧ ਹੈ ਇਹਦੇ 20 ਨੇ, ਉਹਦੇ 24 ਨੇ।
ਅੱਛਾ ਅੱਛਾ ਅੱਛਾ,
Swaraj ਦੇ 24 ਨੇ, 36 30 ਦੇ 20 ਨੇ।
ਠੀਕ ਹੈ ਠੀਕ ਹੈ। ਤੇ ਮੰਨ ਲਓ ਵੀ ਵਾਹਿਆ ਵੀ ਓਨਾ ਵਣ ਤੇ
ਨਹੀਂ, ਬਾਣਾ ਦੇ ਗੇੜੇ ਘੱਟ ਹੈ ਇਹਦੇ, 36 30 ਦੇ ਘੱਟ ਹੈ, ਉਹਦੇ Swaraj ਦੇ ਵੱਧ ਹੈ।
ਅੱਛਾ 36 30 ਦੇ ਘੱਟ ਹੈ, ਉਹਦੇ 852 ਦੇ ਵੱਧ ਹੈ।
ਹਾਂ, ਉਹਦੇ ਵੱਧ ਹੈ ਗੇੜੇ।
ਉਹਨਾਂ ਕੁ ਤੇਲ ਘੱਟ ਹੈ।
ਤੇ ਉਹਨਾਂ ਕੋਲ ਜਿਹਾ ਤੇਲ ਵੀ ਘੱਟ ਹੈ।
ਉਹਨਾਂ ਕੁ ਬਸ ਤੇਲ ਘੱਟ ਖਾਧਾ 36 30 ਨੇ,
ਬਾਜੇ ਚਾਰ ਗੇੜੇ ਹੋਰ ਉਹਨਾਂ ਤੇਲ ਉਹਨਾਂ ਖਾ ਜਾਂਦਾ ਇੱਕੋ ਜਿਹੇ।
ਚਲੋ ਬਰਾਬਰ ਹੀ ਹੈ ਤੇਲ 'ਚ ਤਾਂ ਆਪਾਂ ਦੇਖਦੇ ਹਾਂ।
ਬਰਾਬਰ ਹੀ ਹੈ, ਮਤਲਬ ਬਰਾਬਰ ਹੀ ਅੱਧਾ ਅੱਧਾ ਘੰਟਾ ਮਿਣ ਕੇ।
ਤੇ ਕਿੰਨਾ ਕਿੰਨਾ ਚਿਰ ਚਲਾਏ ਸੀ ਤੁਸੀਂ ਦੋਨੇ?
ਬਿਲਕੁਲ ਟੈਂਕੀਆਂ ਫੁੱਲ ਭਰੀਆਂ ਸੀ।
ਟੈਂਕੀਆਂ ਫੁੱਲ ਭਰੀਆਂ ਸੀ ਆ ਕੇ। ਤੇ ਇਹ ਹੁਣ ਦੋਨੇ ਕੀਮਤ 'ਚ ਕੀ ਹੈ ਵੀ ਜਿਹੜਾ 36 30 ਇਹਦੀ ਕੀਮਤ ਕੀ ਹੈ ਤੇ ਉਹਦੀ 852 ਦੀ ਕੀਮਤ ਕੀ ਹੈ?
36 30 ਦੀ 11 ਦੇ ਲਗਭਗ ਹੈ ਜੀ, ਤੇ 855 ਦੇਖੋ 9.5 ਦੇ ਲਗਭਗ ਹੋਊ ਮੇਰੇ ਖਿਆਲ 'ਚ।
ਅੱਛਾ ਜੀ, 852 9.5 ਲੱਖ ਤੇ 36 30 ਦੀ 11 ਲੱਖ।
11
ਤੇ ਉਹ ਫਰਕ ਕੀ ਲੱਗਿਆ ਚਲਾਉਣ 'ਚ, ਕਿਹੜਾ ਵਧੀਆ ਲੱਗਿਆ?
ਤਕਰੀਬਨ ਬਰਾਬਰ ਹੀ ਲੱਗੇ, ਬਸ ਮੁੜਨ ਮਾੜਨ 'ਚ ਥੋੜਾ ਜਿਹਾ ਲੰਬਾਈ ਕਰਕੇ ਸੌਖਾ ਲੱਗਦਾ ਇਹ।
ਨਹੀਂ ਐ ਨਹੀਂ, ਫਰਕ ਤਾਂ ਹੁੰਦੀ ਇੱਕ ਦੇਸੀ ਲੋਹਾ ਲਾ ਲਓ ਜਿਵੇਂ ਲੋਕ ਕਹਿੰਦੇ, ਇੱਕ ਬ੍ਰਾਂਡ ਕਹਿੰਦੇ ਵੀ ਫਰਕ ਤਾਂ।
ਨਹੀਂ, ਹੁਣ ਤਾਂ ਨਵੇਂ ਨੇ, ਹੁਣ ਬ੍ਰਾਂਡ ਤਾਂ ਦੇਖੋ ਇਹਦੇ 'ਚ ਤਾਂ ਕੋਈ ਨਹੀਂ, ਨਵੇਂ ਨੇ, ਇੱਕੋ ਜਿਹੇ ਮੁੜਦੇ ਨਾ, ਕੋਈ ਜ਼ਿਆਦਾ ਫਰਕ ਨਹੀਂ ਲੱਗਿਆ ਹਨਾ।
ਠੀਕ ਹੈ ਠੀਕ ਹੈ ਠੀਕ ਹੈ। ਆਜੋ ਤੁਹਾਨੂੰ ਦਿਖਾਉਣੇ ਆ ਟਰੈਕਟਰ ਵੀ ਭਾਈ ਉੱਤੋਂ ਵੀ ਤੇ ਪਾਸੇ ਪਾਸੇ ਵੀ। ਆਹ 852 ਤੇ ਆਹ ਇਹਦੇ ਸੀਟ ਸੂਟ ਦੇਖ ਲਓ, ਖੁੱਲਾ ਖੁੱਲਾ ਥਾਂ ਲਾਤਾ ਤੇ ਕੰਪਨੀ ਵਾਲਿਆਂ ਨੇ, ਤੁਸੀਂ ਹੁਣ ਦੇਖ ਲਓ ਹੈਂ।
ਧੱਕੇ ਨਾਲ ਹੀ ਤੁਰੀ ਜਾਂਦੀ ਮੈਂ ਇਸ ਉਹਦੇ
ਤੇ ਇਹਦੇ ਫਰਕ ਸ਼ਰਕ ਇਹ ਹਜੇ ਆਏ ਘੱਟ ਹੈ ਟਰੈਕਟਰ, ਨਵੇਂ ਹੀ ਚੱਲੇ ਆਏ ਆ, 20-50 ਘੰਟੇ ਚੱਲਿਆ ਟਰੈਕਟਰ ਹਜੇ ਇਹ। ਤੇ ਆਹ ਤੁਹਾਨੂੰ 36 30 ਦਿਖਾ ਦਿੰਦੇ, ਇੱਧਰ ਇੱਕ ਹੋਰ ਖੜਾ ਬਾਈਆਂ ਦਾ ਆ ਤੇ 36 30। ਤੇ ਗੱਲ ਕਰੋ ਐ ਵੀ ਜਿਹੜਾ ਇਹਦਾ ਇੰਜਨ ਥੋੜਾ ਵੱਧ ਚੱਲਦਾ 36 30 ਦਾ, ਉਹ 852 ਲੀਕ ਸ਼ੀਕ ਵੀ ਛੇਤੀ ਹੁੰਦਾ। ਤੁਹਾਨੂੰ ਆਹ ਦਿਖਾ ਵੀ ਦਿੰਨੇ ਮਾੜਾ ਮੋਟਾ ਜੇ ਉਹ ਕਰੀ ਜਾਂਦਾ ਇਦੂ ਪਹਿਲਾਂ। ਜਿਵੇਂ ਆਹ ਦੇਖ ਲਓ, ਆਹ ਇਹਦੇ ਹੈਗਾ ਮਾੜਾ ਮੋਟਾ ਲੀਕ ਸ਼ੀਕ ਦਾ ਨਵੇਂ ਦੇ, ਤੇ ਇੱਕ ਆਹ ਹੋ ਗਿਆ ਇੱਧਰ ਇੱਥੋਂ ਹੈਗਾ ਮਾੜਾ ਮੋਟਾ। ਤੇ ਹੁਣ ਤੁਹਾਨੂੰ 36 30 ਤੇ ਦਿਖਾਉਣੇ ਆ। ਆਹ ਦੇਖੋ,
20 ਤੇ ਹੈ, ਪਹਿਲਾਂ ਉਹ ਵਾਧੂ ਖੜੀ ਸੀ, ਉਹ ਕਹਿੰਦਾ ਜਿੰਨੇ ਮਰਜ਼ੀ
ਤੇ ਤੇਲ ਬਾਈਆਂ ਨੇ ਅੱਡ ਕਰਾਇਆ ਹੋਇਆ 36 30 ਦਾ, ਅੱਡ ਟੈਂਕੀ ਲੱਗੀ ਹੋਈ ਤੇਲ ਅੱਡ ਕਰਾਉਣ ਵਾਲੀ। ਤੇ ਆਹ ਦੇਖ ਲਓ ਭਰਾਵੋ, ਤੇ ਊਂ ਚੱਲਦੇ ਪੂਰੇ ਵਧੀਆ।
ਆਹ ਦੇਖ ਲਓ 3630 ਤੇ ਉਹ ਹੈਗਾ 852 Protek। ਠੀਕ ਠਾਕ ਹੈ ਸਾਰਾ ਕੁਝ ਤੇ ਵੀ ਇੱਕੋ ਜਿਹਾ ਕੰਮ ਕਰਿਆ ਇਹਨਾਂ ਨੇ ਤੇ ਇੱਕੋ ਜਿਹੀ ਤੇਲ ਖਾਧਾ ਤਕਰੀਬਨ, ਕੋਈ ਫਰਕ ਸ਼ਰਕ ਨਹੀਂ ਬਾਹਲਾ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕੋਈ ਫਰਕ ਸ਼ਰਕ ਹੈਗਾ ਕਿ ਨਹੀਂ। ਤੇ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਠੀਕ ਹੈ ਵੀਰੇ।